ਸ੍ਰੀ ਅਕਾਲ, ਕਿਆ ਹਾਲ ਹੈ ਪੰਜਾਬੀਓ? ਆ ਜਾਓ ਜੀ, ਦਿਖਾਂਦੇ ਤੁਹਾਨੂੰ ਪੁਰਾਣਾ ਵਿਰਸਾ। ਆਹ ਓਟਾ ਹੋ ਗਿਆ ਜੀ, ਚੁੱਲ੍ਹਾ ਚੌਂਕਾ। ਆਹ ਪੌੜੀ, ਉੱਪਰ ਦੋ ਚੁਬਾਰੇ, ਐਂਟੀਨਾ ਤੇ ਮੋਰਨੀ। ਤੇ ਆਹ ਪੁਰਾਣਾ ਦੇਖੋ ਜੀ, ਬੱਲਬ ਐਦਾਂ ਲੱਗਦੇ ਤੇ। ਤੇ ਕਿੱਲੇ ਹੋ ਗਏ, ਆਲੇ। ਆਹ ਫਿਟਿੰਗ ਜਿਹੜੀ ਹੋਈ ਵੀ ਸਾਰੀ ਆਪਣੀ, ਪੁਰਾਣੇ ਸੁੱਚ ਹੁੰਦੇ ਤੇ ਐਦਾਂ। ਸੁੱਚ ਫਿਟਿੰਗ ਪੂਰੀ ਪੁਰਾਣੀ ਕਰੀ ਵੀ ਹੈ ਜੀ। ਤੇ ਇੱਧਰ ਪੁਰਾਣੇ ਦਰਵਾਜ਼ੇ, ਰਾਜਦੂਤ, ਚਰਖਾ, ਵੇਲਣੀ, ਮਧਾਣੀ, ਐਂਟੀਨਾ ਤੇ ਪੁਰਾਣੀ ਪੇਂਟਿੰਗ ਬਈ, ਕੱਪੜੇ ਤੇ ਕੱਢੀ ਵੀ, ਕਾਂਸ ਤੇ ਅੱਡਾ, ਇਹਦੇ ਬਈ ਨਾਲੇ ਬੁਣੇ ਜਾਂਦੇ ਤੇ। ਆ ਪੁਰਾਣੀ ਸੀਨਰੀਆਂ, ਕਾਂਸ ਪਾ ਵਿਛਾਈ ਵੀ ਹੈ ਚਾਦਰ, ਪੀੜ੍ਹੀਆਂ, ਸੰਦੂਕ ਤੇ ਨਿਓਲ ਪਿਆ ਇਹ, ਪੁਰਾਣੀ ਫਿਟਿੰਗ। ਤੇ ਇੱਧਰ ਆ ਜਾਓ ਅਗਲੇ ਕਮਰੇ, ਡੋਲੀ, ਰਸੋਈ ਦਾ ਸਮਾਨ ਰੱਖਣੇ ਨੂੰ, ਕਾਂਸ। ਆ ਸਾਰਿਆਂ ਨੂੰ ਪਤਾ ਹੋਣਾ ਜਿਹੜੇ ਬਈ ਸਰਕਾਰੀਆਂ 'ਚ ਪੜ੍ਹੇ ਪਹਿਲਾਂ, ਫੱਟੀ ਕਹੇ ਕਰਾਂ ਦੇ ਇਹਨੂੰ ਵੀ ਆਪਾਂ ਸਿੱਖਦੇ ਤੇ। ਤੇ ਆ ਪੰਜਾਲਾ, ਛੋਟੀ ਗੰਡਾਸੀ ਤੇ ਆ ਪੁਰਾਣਾ ਬਾਈ ਟੀਵੀ, ਸ਼ਟਰ ਵਾਲਾ ਟੀਵੀ ਹੋ ਗਿਆ। ਆ ਪੁਰਾਣਾ ਮੰਜਾ। ਆ ਜੋ ਇੱਧਰ ਸੰਦੂਕ ਪਿਆ ਇੱਧਰ। ਆ ਹੋ ਗਿਆ ਜੀ ਗੰਡੀਰਨਾ। ਅੱਜ ਕੱਲ੍ਹ ਮਾਡਰਨ ਜ਼ਮਾਨਾ ਜੀ, ਅੱਜ ਕੱਲ੍ਹ ਦੂਏ ਦਿੰਦੇ ਜੀ ਵਿੱਚ ਬੈਠਣੇ ਵਾਲਾ, ਪਹਿਲਾਂ ਇਹ ਕੀ ਗੱਲ ਚਲਾਈ ਕਰਾਂ ਦੇ ਬੱਚੇ। ਪੰਜਾਲਾ, ਇੱਧਰ ਆ ਜਾਓ ਸੰਦੂਕ, ਪੁਰਾਣੇ ਰੇਡੂਏ FM ਵਾਲੇ ਆ। ਤੇ ਆ ਪਿਆ ਇੱਕ ਅੱਡਾ, ਪੁਰਾਣੇ ਤੋਤੇ, ਪੇਂਟਿੰਗ, ਅਲਮਾਰੀ, ਚਰਖੇ। ਤੇ ਇੱਧਰ ਵੀ ਪੁਰਾਣੀ ਫਿਟਿੰਗ, ਪੁਰਾਣੇ ਬਾਲੇ, ਗਾਰੇ ਨਾਲ ਲਿਪਿਆ ਵਾ ਸਾਰਾ ਘਰ, ਹਵੇਲੀ। ਤੇ ਕਿੱਦਾਂ ਲੱਗੀ ਬਾਈ ਦੱਸਿਓ। ਤੇ ਹਵੇਲੀ ਆਪਾਂ ਨੇ ਪ੍ਰੀ ਵੈਡਿੰਗ ਵਾਸਤੇ ਸੌਂਗ ਸ਼ੂਟ ਕਰਨਾ ਕਿਸੇ ਨੇ, ਤੇ ਉੱਪਰ ਚੁਬਾਰਿਆਂ 'ਚ ਵੀ ਸਮਾਨ ਹੈਗਾ, ਉਹ ਕੱਲ੍ਹ ਦੱਸੂਗੇ। ਤੇ ਇੱਧਰ ਖੜਿਆ ਆਪਣਾ ਪੁਰਾਣਾ ਸਮਾਨ, ਗੱਡਾ, ਠੋਕਰ ਤੇ ਸਾਈਕਲ ਦੋਜੀ ਵਾਲਾ। ਆ ਭਾਪੂ ਹੋ ਗਿਆ ਜੀ, ਠੋਕਰ ਹੋ ਗਈ, ਸਕੂਟਰ, ਜਾਂਦਰਾ, ਤਵੀਆਂ, ਗੱਡੀ ਬਾਗੜੀ ਵਾਲੀ। ਤੇ ਇੱਧਰ ਸਮਾਨ ਆਪਣਾ ਪੂਰਾ ਸੱਭਿਆਚਾਰ ਪਿਆ ਪੂਰਾ ਸਾਂਭਿਆ ਹੋਇਆ। ਤੇ ਆ ਪੁਰਾਣੀ ਟੋਕੇ ਵਾਲੀ ਮਸ਼ੀਨ। ਬਾਈ ਕਿੱਦਾਂ ਲੱਗੀ ਵੀਡੀਓ ਦੱਸਿਓ, ਤੇ ਲਾਈਕ, ਸ਼ੇਅਰ ਤੇ ਕਮੈਂਟ, ਜੁੜੋ ਪੇਜ ਨਾਲ, ਵਾਧੂ ਪਾਇਆ ਕਰੂੰਗੇ ਵੀਡੀਓ। ਬਾਕੀ ਪ੍ਰੀ ਵੈਡਿੰਗ ਕਰਾਣੀ, ਸ਼ੂਟਿੰਗ ਕਰਾਣੀ ਕਿਸੇ ਨੇ ਤੇ ਸੰਪਰਕ ਕਰਿਓ ਜਰੂਰ। ਘੋੜੀਆਂ, ਕਬੂਤਰ, ਤਿੱਤਰ ਜੋ ਵੀ ਚਾਹੋਗੇ ਉਹ ਮਿਲੂਗਾ ਜੀ, ਟਰੈਕਟਰ। ਸਤਿ ਸ੍ਰੀ ਅਕਾਲ ਜੀ।